ਅੱਜ ਇੱਕ ਉਹ ਨੌਜਵਾਨ ਦੀ ਗੱਲ ਕਰਦੇ ਹਾਂ ਜਿਹਨੇ ਆਪਣੀ ਬੈਂਕ ਦੀ ਜੌਬ ਛੱਡ ਕੇ ਇੱਕ ਫਾਸਟ ਫੂਡ ਦਾ ਬਫੇ ਵਾਲਾ ਕੈਫੇ ਖੋਲ੍ਹਿਆ ਹੈ। ਪਿੰਡਾਂ ਵਿੱਚ ਰਹਿ ਕੇ ਇੱਕ ਪਿੰਡ ਵਿੱਚ ਕੈਫੇ ਖੋਲ੍ਹਣ ਦਾ ਸੋਚਿਆ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਹਾਂਜੀ ਭਾਈ, ਕੀ ਹਾਲ ਚਾਲ ਨੇ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਜੀ।
ਬਸ ਵਧੀਆ ਜੀ। ਮੈਂ ਦੇਖਿਆ ਇੱਥੋਂ ਲੰਘ ਰਿਹਾ ਸੀਗਾ ਤੇ ਆਪਣਾ ਕੈਫੇ ਓਪਨ ਹੋਇਆ ਨਵਾਂ ਹੈ ਨਾ ਡੇਹਲੋਂ ਪਿੰਡ ਦੇ ਵਿੱਚ।
ਹਾਂਜੀ ਹਾਂਜੀ।
ਤੇ ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ?
ਮੇਰਾ ਪਿੰਡ ਜਗਤੌਲੀ ਆ ਵੀਰੇ।
ਤੁਸੀਂ ਜੌਬ ਕਿਉਂ ਫਿਰ ਛੱਡੀ, ਮਤਲਬ ਆਪਣਾ ਬਿਜ਼ਨਸ ਕਿਉਂ ਸੋਚਿਆ?
ਜੋਬ ਵੀਰੇ, ਮੇਰਾ ਸ਼ੁਰੂ ਤੋਂ ਹੀ ਜੋਬ ਕਰਨ ਦਾ ਮਨ ਘੱਟ ਹੀ ਸੀਗਾ। ਮੈਂ ਸ਼ੁਰੂ ਤੋਂ ਹੀ ਸੋਚਿਆ ਵੀ ਆਪਣਾ ਕੁਛ ਕਰਨਾ, ਕਿਸੇ ਦੇ ਥੱਲੇ ਕੰਮ ਕਰਨ ਨਾਲੋਂ ਆਪਾਂ ਆਪਣੇ ਖੁਦ ਓਨਰ ਬਣੀਏ ਕਿਸੇ ਆਪਣੇ ਕੰਮ ਦੇ, ਤਾਂ ਕਰਕੇ।
ਅੱਛਾ, ਬਹੁਤ ਵਧੀਆ ਗੱਲ ਹੈ ਜੀ, ਮਤਲਬ ਲੋਕਾਂ ਨੂੰ ਇੱਕ ਮੋਟੀਵੇਸ਼ਨ ਮਿਲ ਰਹੀ ਹੈ ਲੋਕਾਂ ਨੂੰ, ਮਤਲਬ ਆਪਣਾ ਬਿਜ਼ਨਸ ਸਟਾਰਟ ਕਰੀਏ ਹਨਾ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਤੇ ਜਿਹੜੇ ਅੱਜ ਕੱਲ੍ਹ ਲੋਕੀ ਬਾਹਰ ਜਾਈ ਜਾਂਦੇ ਆ ਹਨਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਇਹੀ ਕਹੂੰਗਾ ਵੀ ਵੀਹ ਪੱਚੀ ਲੱਖ ਲਾ ਕੇ ਤੁਸੀਂ ਬਾਹਰ ਜਾਂਦੇ ਹੋ, ਉਹੀ ਦਸ ਪੰਦਰਾਂ ਲੱਖ ਲਾ ਕੇ ਇੱਥੇ ਆਪਣੀ ਇਨਵੈਸਟਮੈਂਟ ਕਰੋ, ਇੱਥੇ ਸਟਾਰਟ ਕਰੋ, ਖੁਦ ਮਾਲਕ ਬਣੋ ਕਿਸੇ ਦੇ ਥੱਲੇ ਕੰਮ ਕਰਨ ਨਾਲੋਂ।
ਮਤਲਬ ਤੁਸੀਂ ਕੀ ਸੋਚਿਆ ਵੀ ਇੱਥੇ ਰੈਸਟੋਰੈਂਟ ਓਪਨ ਕਰਨਾ?
ਵੀਰੇ, ਮੈਂ ਪਹਿਲਾਂ ਬੈਂਕ 'ਚ ਜੋਬ ਕਰਦਾ ਸੀਗਾ। ਅਸੀਂ ਲੰਚ ਕਰਨ ਮੋਸਟਲੀ ਬਫੇ 'ਚ ਜਾਂਦੇ ਸੀਗੇ ਮੈਂ ਆਪਣੇ ਸਟਾਫ ਨਾਲ, ਅਤੇ ਉੱਥੋਂ ਮੈਨੂੰ ਆਈਡੀਆ ਆਇਆ ਵੀ ਆਪਣੇ ਲੁਧਿਆਣੇ 'ਚ ਹੀ ਸਿਸਟਮ ਆ, ਆਪਣੇ ਪਿੰਡਾਂ 'ਚ ਕਿਤੇ ਹੈ ਨਹੀਂ ਸਿਸਟਮ।
ਹਾਂਜੀ।
ਮੈਨੂੰ ਉੱਥੋਂ ਆਈਡੀਆ, ਤਾਂ ਕਰਕੇ ਫਿਰ ਮੈਂ ਵੀਰੇ ਇੱਥੇ ਖੋਲ੍ਹਿਆ।
ਤੇ ਮਤਲਬ ਘੱਟ ਰੇਟ ਤੇ ਜਾਂ ਫਿਰ ਹਾਈ ਰੇਟ ਤੇ ਆਪਣਾ ਚੱਲ ਰਿਹਾ ਕੰਮ?
ਮੀਡੀਅਮ ਹੀ ਹੈ ਵੀਰੇ, ਨਾ ਘੱਟ ਆ ਨਾ ਜ਼ਿਆਦਾ ਵਾ।
ਮਤਲਬ ਹਰੇਕ ਬੰਦਾ ਅਫੋਰਡ ਕਰ ਸਕਦਾ ਹਨਾ।
ਹਾਂ, ਸਾਰਾ ਪਾਕਟ ਬਜਟ ਆ।
ਇਕੱਲਾ ਫਾਸਟ ਫੂਡ ਜਾਂ ਹੋਰ ਵੀ ਚੀਜ਼ਾਂ ਨੇ ਜੀ?
ਫਾਸਟ ਫੂਡ ਅਤੇ ਇੰਡੀਅਨ ਮੇਨ ਕੋਰਸ ਦੋਨੋਂ ਆ ਵੀਰੇ।
ਮਾਣ ਮਹਿਸੂਸ ਹੁੰਦਾ ਇਹੋ ਜਿਹੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਦੇਖ ਕੇ, ਪੰਜਾਬ ਵਿੱਚ ਰਹਿ ਕੇ ਆਪਣਾ ਪੰਜਾਬ 'ਚ ਹੀ ਕਾਰੋਬਾਰ ਸੈੱਟ ਕਰ ਰਹੇ ਨੇ। ਬਾਕੀ।